ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮੇ ਦੇ ਵਿੱਚ ਮੈਂ ਤੁਹਾਡਾ ਦੋਸਤ ਹੁਸ ਪਰਮਜੀਤ ਸਿੰਘ ਭਕਨਾ ਤੇ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਟੋਰਾਂਟੋ ਸਟੂਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਸੋ ਇੱਕ ਵੱਡੀ ਖਬਰ ਜਿਹੜੀ ਕਿ ਤੁਹਾਨੂੰ ਫਟਾਫਟ ਸੁਣਾਉਣ ਵਾਸਤੇ ਮੈਂ ਇੱਥੇ ਪਹੁੰਚ ਚੁੱਕਿਆ ਜੀ। ਸੋ ਖਬਰ ਟੋਰਾਂਟੋ ਤੋਂ ਨਿਕਲ ਕੇ ਆ ਰਹੀ ਹੈ, ਦੱਖਣੀ ਕੋਰੀਆ ਦੇ ਨਾਲ ਸੰਬੰਧਿਤ ਇੱਕ ਖਬਰ ਹੈ ਜੀ। ਤਾਰਾ ਸਟੈਮਕੋਸਕੀ ਨਾਂ ਦੀ ਇੱਕ ਔਰਤ ਹੈ ਜੀ, ਉਸ ਦੀ ਦਾਦੀ ਦੀ ਹਾਲਤ ਕਾਫੀ ਗੰਭੀਰ ਸੀ। ਗੰਭੀਰ ਹਾਲਤ ਨੂੰ ਦੇਖ ਕੇ ਸ਼ਨੀਵਾਰ ਨੂੰ ਕੈਨੇਡਾ ਏਅਰਲਾਈਨਸ ਦੇ ਜਹਾਜ਼ ਰਾਹੀਂ ਉਹ ਆਪਣੀ ਦਾਦੀ ਨਾਲ ਮਿਲਣ ਵਾਸਤੇ ਜਾ ਰਹੀ ਸੀ, ਪਰ ਅਧਿਕਾਰੀਆਂ ਨੇ ਉਸ ਨੂੰ ਦੱਖਣੀ ਕੋਰੀਆ ਹਵਾਈ ਅੱਡੇ ਤੇ ਇਹ ਕਹਿ ਕੇ ਉਸ ਨੂੰ ਰੋਕ ਦਿੱਤਾ ਕਿ ਉਹ ਆਪਣੇ ਨਾਲ ਆਪਣੇ ਤਿੰਨ ਬੱਚੇ ਆ ਜਿਹੜੇ ਉਹਨਾਂ ਨੂੰ ਲੈ ਕੇ ਨਹੀਂ ਜਾ ਸਕਦੀ, ਕਿਉਂਕਿ ਉਸ ਦੇ ਜਿਹੜੇ ਦੋ ਛੋਟੇ ਬੱਚੇ ਨੇ ਉਹ 3 ਮਹੀਨੇ ਦੇ ਨੇ ਤੇ ਇੱਕ ਕੁੜੀ 5 ਸਾਲ ਦੀ ਹੈ। ਸੋ ਇਹਨਾਂ ਬੱਚਿਆਂ ਨੂੰ ਨਹੀਂ ਨਾਲ ਲੈ ਕੇ ਜਾ ਸਕਦੀ। ਔਰਤ ਮੂਲ ਰੂਪ ਦੇ ਵਿੱਚ ਆਇਰਲੈਂਡ ਤੋਂ ਆਈ ਹੈ ਜੀ, 8 ਸਾਲਾਂ ਤੋਂ ਦੱਖਣੀ ਕੋਰੀਆ 'ਚ ਰਹਿੰਦੀ ਹੈ ਤੇ ਉਸਨੇ ਕਿਹਾ ਕਿ ਉਹ ਦੋ ਵਾਰ ਏਜੰਟ ਤੋਂ ਉਸਨੇ ਪੁੱਛਿਆ, ਕਈ ਵਾਰ ਪੁੱਛਿਆ ਕਿ ਮੇਰੇ ਬੱਚੇ ਨੇ, ਉਹ ਬੱਚੇ ਨਾਲ ਸਫ਼ਰ ਕਰ ਸਕਦੇ ਨੇ, ਤਾਂ ਉਸ ਨੇ ਕਿਹਾ ਸੀ ਕਿ ਹਾਂ, ਉਹ ਬੱਚੇ ਤੁਹਾਡੇ ਨਾਲ ਸਫ਼ਰ ਕਰ ਸਕਦੇ ਨੇ। ਤੇ ਅਧਿਕਾਰੀਆਂ ਨੇ ਕਿਹਾ ਕਿ ਐਮਰਜੈਂਸੀ ਕਾਰਨ ਉਸ ਨੂੰ ਜ਼ਰੂਰੀ ਜਾਣਾ ਪਵੇਗਾ ਤੇ ਇੱਕ ਬੱਚੇ ਨੂੰ ਉਹ ਨਾਲ ਲੈ ਜਾਏਗੀ, ਦੂਜੇ ਨੂੰ ਗੋਦੀ ਵਿੱਚ ਤੇ ਲੰਮਾ ਪਾ ਲਵੇਗੀ। ਕੋਈ ਗੱਲ ਨਾ ਮੰਨਣ ਤੋਂ ਬਾਅਦ ਜਿਹੜੀ ਕਿ ਸਟੈਮ ਕੀ ਹੈ ਜੀ, ਉਸ ਨੇ ਟਿਕਟ ਰੱਦ ਹੋ ਕੇ ਉਸ ਨੂੰ ਪੈਸੇ ਵਾਪਸ ਕਰਨ ਦੀ ਗੱਲ ਜਿਹੜੀ ਕਿ ਏਅਰਲਾਈਨ ਵੱਲੋਂ ਕੀਤੀ ਗਈ ਹੈ। ਤੇ ਸਟੈਮਕੋਸਕੀ ਨੇ ਕਿਹਾ ਕਿ ਉਹ ਬਹੁਤ ਨਿਰਾਸ਼ ਹੈ ਇਸ ਗੱਲ ਨੂੰ ਲੈ ਕੇ ਤੇ ਉਹ ਅਪੀਲ ਕਰਨਾ ਚਾਹੁੰਦੀ ਹੈ ਕਿ ਆਪਣੀਆਂ ਸਾਰੀਆਂ ਏਅਰਲਾਈਨਜ਼ ਨੂੰ ਚਾਹੀਦਾ ਕਿ ਉਹ ਆਪਣੇ ਏਜੰਟਾਂ ਨੂੰ ਇਸ ਗੱਲ ਨਾਲ ਪੂਰੀ ਤਰ੍ਹਾਂ ਜਿਹੜਾ ਕਿ ਜਾਣਕਾਰ ਕਰ ਦੇਣਾ, ਉਹਨਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਕੀ ਚੀਜ਼ ਹੋ ਸਕਦੀ ਹੈ, ਕਿਹੜੀ ਚੀਜ਼ ਨਹੀਂ ਹੋ ਸਕਦੀ। ਸੋ ਇਹ ਜਿਹੜੀ ਕਿ ਸਟੈਮਕੋਸਕੀ ਨਾਂ ਦੀ ਔਰਤ ਹੈ, ਇਹ ਆਪਣੀ ਦਾਦੀ ਨੂੰ ਮਿਲਣ ਵਾਸਤੇ ਐਮਰਜੈਂਸੀ ਜਿਹੜੀ ਕਿ ਫਲਾਈਟ ਲੈ ਕੇ ਕੈਨੇਡਾ ਜਾ ਰਹੀ ਸੀ, ਪਰ ਉਸ ਨੂੰ ਰੋਕ ਦਿੱਤਾ ਗਿਆ। ਸੋ ਇਸ ਚੀਜ਼ ਨੂੰ ਲੈ ਕੇ ਉਹ ਕਾਫੀ ਨਿਰਾਸ਼ ਹੈ। ਸੋ ਹੁਣ ਏਅਰਲਾਈਨਸ ਵਾਸਤੇ ਵੀ ਇੱਕ ਵੱਡਾ ਸਵਾਲ ਬਣ ਚੁੱਕਿਆ ਹੈ ਕਿ ਉਹਨਾਂ ਨੂੰ ਵੀ ਕਲੀਅਰ ਕਰ ਦੇਣਾ ਚਾਹੀਦਾ ਹੈ ਕਿ ਕਿੰਨੇ ਸਾਲ ਦੇ ਬੱਚੇ ਏਅਰਲਾਈਨ ਦੇ ਵਿੱਚ ਜਾ ਸਕਦੇ ਨੇ, ਕਿੰਨੇ ਸਾਲ ਦੇ ਬੱਚੇ ਨਹੀਂ ਜਾ ਸਕਦੇ। ਸੋ ਪੰਜਾਬੀ ਖਬਰਨਾਮੇ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਦੇਸ਼ 'ਚ ਜਿਹੜੀਆਂ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel ਆਜ ਨਿਊਜ਼ ਵਾਲਾ ਦੇ ਉੱਪਰ। ਪਰਮਜੀਤ ਨੂੰ 2000 ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।